ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਪਹੁੰਚਿਆ ਹੋਇਆ ਜੀ ਪਿੰਡ ਠੀਕਰੀਵਾਲ ਖਮਾਣੋ ਕੋਲ ਜੀ। ਉੱਥੇ ਹੈਗਾ ਸੀ ਅੱਜ ਕੁਸ਼ਤੀ ਦੰਗਲ ਦਾ ਪ੍ਰੋਗਰਾਮ ਸੀ ਉਰੇ ਬਾਬੇ ਮਹਾਂਪੁਰਖ ਹੋਇਆ ਉਹਨਾਂ ਦੀ ਯਾਦ ਵਿੱਚ। ਤੇ ਹੈਪੀ ਠੀਕਰੀਵਾਲ ਮੇਰਾ ਵੀਰ, ਉਹਦੇ ਨਾਨਕੇ ਮੇਰੇ ਪਿੰਡ ਆ, ਉਹਦੇ ਛੋਟੇ ਜਿਹੇ ਸੱਦੇ ਤੇ ਆਪਾਂ ਇੱਥੇ ਪਹੁੰਚੇ ਹੋਏ ਆ। ਪ੍ਰੋਗਰਾਮ ਤਾਂ ਹੋ ਲਿਆ ਕੁਸ਼ਤੀ ਦਾ, ਤੁਸੀਂ ਆਨੰਦ ਮਾਣਿਓ। ਕੌਣ ਜਿੱਤਿਆ ਕੌਣ ਨਹੀਂ, ਇਹ ਤੁਸੀਂ ਕੁਸ਼ਤੀ ਦੇ ਵਿੱਚ ਦੇਖਿਓ। ਤੇ ਮਿਲਾਉਂਦਾ ਉਹਨਾਂ ਨਾਲ ਮੈਂ, ਖੜੇ ਆ ਮੇਰੇ ਵੀਰ। ਲਓ ਜੀ, ਇਹ ਗਰਮੀ ਗਰਮੀ ਹੋਏ ਪਿਆ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਹ ਜਵਾਕ ਖੜੇ ਜੀ ਇੱਧਰ ਦੋ ਜਣੇ। ਆਹ ਇਹਨੂੰ ਸਨਮਾਨ ਮਿਲ ਗਿਆ ਜੀ, ਵਧਾਈਆਂ ਦਾ ਪਾਤਰ ਆ ਭਾਈ ਇਹ, ਇਹਨਾਂ ਨੇ ਸੇਵਾ ਕਰੀ। ਤੇ ਵੀਰ, ਕਿਹੜੇ ਮਹਾਂਪੁਰਸ਼ਾਂ ਦੀ ਯਾਦ 'ਚ ਉਹ ਪ੍ਰੋਗਰਾਮ ਆ?
ਇਹ ਆਪਣੇ ਬਾਬਾ ਗੋਬਿੰਦ ਕਰਦੀ ਦੇ ਸਥਾਨਾਂ ਤੇ ਹੈ ਜੀ।
ਅੱਛਾ ਜੀ।
ਹਾਂਜੀ, ਮੇਰੀ
ਝੰਡੀ ਵਾਲਾ ਮੋਟਰਸਾਈਕਲ ਜੀ ਇਹਨਾਂ ਵੱਲ ਤੇ ਸੇਵਾ ਹੋਈ ਹੈ ਜੀ।
ਮੇਰੀ ਭੈਣ ਸੀਗੀ ਆਸਟ੍ਰੇਲੀਆ ਦੇ ਵਿੱਚ।
ਹਾਂ, ਉਹਨਾਂ ਨੇ ਸੇਵਾ ਕਰੀ।
ਉਹਨਾਂ ਨੇ ਸੇਵਾ ਕਰੀ।
ਮਨਦੀਪ ਕੌਰ ਭੈਣ ਦਾ ਨਾਮ?
ਹਾਂ, ਮਨਦੀਪ ਕੌਰ।
ਹਾਂ, ਮਨਦੀਪ ਕੌਰ ਭੈਣ ਤੇ ਹੁਣ ਤੁਸੀਂ ਕੁਸ਼ਤੀ ਦਾ ਲਿਓ ਜੀ ਆਨੰਦ।
ਮਨਦੀਪ ਕੌਰ ਆਸਟ੍ਰੇਲੀਆ ਜੀ। ਤੇ ਆਹ ਮੇਰਾ ਬੇਟਾ।
ਹਾਂਜੀ।
ਆ ਤੇ ਆਹ ਮੇਰਾ ਭਤੀਜਾ।
ਇਹ ਭਤੀਜਾ।
ਤੇ ਮੇਰੇ ਸਾਲੇ ਦਾ ਮੁੰਡਾ।
ਹਾਂ, ਹਾਂ, ਠੀਕ ਹੈ। ਚਲੋ, ਆਪਣੇ ਪਰਿਵਾਰ ਨਾਲ ਵਧੀਆ ਰੌਣਕ ਲੱਗਦੀ ਹੈ। ਤੂੰ ਮੈਨੂੰ ਬੁਲਾਇਆ, ਮੈਂ ਪਹੁੰਚ ਗਿਆ ਤੇਰੇ ਵੀਰ ਕੋਲ।
ਹਾਂਜੀ, ਹਾਂਜੀ, ਹਾਂਜੀ।
ਚਲੋ, ਠੀਕ ਹੈ ਜੀ।
ਜੇ ਦੇਖ ਲੈ ਤੁਹਾਨੂੰ ਗੱਡੀ ਦੇ ਵਿੱਚ।
ਚਲੋ, ਠੀਕ ਹੈ ਜੀ, ਹੁਣ ਤੁਸੀਂ ਕੁਸ਼ਤੀ ਦਾ ਆਨੰਦ ਮਾਣਿਓ ਜੀ।
ਹਾਂਜੀ।
ਅਸੀਂ ਦੋਨਾਂ ਮਹਾਨ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹ ਜੀ ਵਾਹ। ਬਹੁਤ ਚਰਚਾ ਹੋਈ ਕੁਸ਼ਤੀਆਂ ਮੈਦਾਨ ਦੇ ਵਿੱਚ ਨੌਜਵਾਨਾਂ ਦਰਮਿਆਨ। ਕਹਿੰਦੇ ਕੋਈ ਹੱਥ ਦੇ ਲਕੀਰਾਂ ਹੁੰਦੀਆਂ। ਉਹ ਕਹਿੰਦੇ ਵੀ ਟਰੈਕਟਰ ਲਕੀਰਾਂ ਹੁੰਦੀਆਂ। ਹੌਸਲੇ ਦਾ ਛਾਤੀ ਦੇ ਬਣਾਉਣਾ ਚਾਹੀਦਾ। ਸੋਨੀ ਭਰੇ ਭਾਂਡੇ ਦੀ ਆਵਾਜ਼ ਕਰਦੇ। ਕਿਸਮਤ ਮਾਰ ਕੇ ਤਾਂ ਗੱਲ ਵੱਖਰੀ, ਸਮਝ ਨਹੀਂ ਕਲੇਲਾ ਨਾ ਬਾਤ ਹੋਵੇ।
ਸਵਾਦ ਆ ਗਿਆ, ਸਵਾਦ ਆ ਗਿਆ। ਵਾਹ ਜੀ ਵਾਹ, ਬਹੁਤ ਵਧੀਆ ਜੀ ਕਹਿੰਦੇ। ਵਾਹ ਜੀ ਵਾਹ। ਕਹਿੰਦੇ ਕੋਈ ਹੱਥ ਦੇ ਲਕੀਰਾਂ ਹੁੰਦੀਆਂ, ਉਹ ਕਹਿੰਦੇ ਵੀ ਟਰੈਕਟਰ ਲਕੀਰਾਂ ਹੁੰਦੀਆਂ, ਕਿ ਹੌਸਲੇ ਦਾ ਛਾਤੀ ਦੇ ਬਣਾਉਣਾ ਚਾਹੀਦਾ। ਉਹ ਕਹਿੰਦੇ ਵੀ ਨਿਸ਼ਾਨੇ ਦੇ ਜੋ ਬਾਹਰ ਨਹੀਂ ਹੁੰਦੇ, ਮਿਹਨਤਾਂ ਦੇ ਪੈਂਦੇ ਸਦਾ ਮੁੱਲ ਬੱਲਿਆ, ਤੁੱਕੇ ਨਾਲ ਬਣਦੇ ਸਰਦਾਰ ਨਹੀਂ ਹੁੰਦੇ,
ਤੁੱਕਿਆਂ ਨਾਲ ਬਣਦੇ ਸਰਦਾਰ ਨਹੀਂ ਹੁੰਦੇ। ਨਹੀਂ ਰੀਸਾਂ, ਕਹਿੰਦਾ ਠੋਕਰਾਂ ਨਹੀਂ ਖਾਧੀਆਂ ਬੇਕਾਰ ਜਾਂਦੀਆਂ। ਉਹ ਦੱਸਦੀਆਂ ਵੱਲ ਜ਼ਿੰਦਗੀ ਜਿਉਂਦਾ। ਵਾਕਿਆ ਲਿਖਣੇ ਵਾਲੇ ਨੇ ਸਿਰਾ ਲਿਖਿਆ ਹੈ। ਕਹਿੰਦਾ ਠੋਕਰਾਂ ਨਹੀਂ ਖਾਧੀਆਂ ਬੇਕਾਰ ਜਾਂਦੀਆਂ। ਉਹ ਦੱਸਦੀਆਂ ਵੱਲ ਜ਼ਿੰਦਗੀ ਜਿਉਂਦਾ। ਮਾੜੇ ਸਮੇਂ ਰੱਬ ਵੀ ਦਿਖਾਉਂਦਾ,
ਉਹ ਜੇਲ੍ਹ ਦੇ ਵਿੱਚ ਦਮ ਹਿੱਕ ਤੇ ਠੰਡਾ ਹੁੰਦਾ ਕਿ ਰਾਤਾਂ ਦੀਆਂ ਨੀਂਦਰਾਂ ਤੇ ਆ ਕੇ ਸੱਜਣਾ, ਤੇ ਚੰਦੇ ਦਾ ਜਵਾਨਾ ਖੁਸ਼ੀਆਂ ਕਮਾਉਣੋ, ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ।
ਉਹ ਨੀਲੀ ਸ਼ਰਟ ਵਾਲਾ ਬੈਠਾ,
ਗੱਲ ਸਿਰੇ ਲਾਉਣੋ।
ਉਹ ਨੀਲੀ ਸ਼ਰਟ ਵਾਲਾ ਬੈਠਾ, ਸਿਰੇ ਲਾਉਣੋ।
ਗੱਲ ਕਹਿੰਦਾ ਰਾਤਾਂ ਨੂੰ ਨਹੀਂ ਸੌਂਦੇ,
ਦੁਨੀਆ ਦੀ ਲੰਮੀ,
ਉਹ ਡਰਦੇ ਨਹੀਂ ਹੁੰਦੇ,
ਦੁਨੀਆ ਦੁਨੀਆ ਕਮਾਈ।
ਕਈ ਵਾਰ ਅੱਖਾਂ ਉੱਤੇ ਬੰਨ੍ਹ ਪੱਟੀਆਂ,
ਉਹ ਧਾਗਾ ਸੂਈ ਵਾਲੇ ਨਗਰ ਨੂੰ ਬਣਾਉਣੇ ਪੈਂਦੇ।
ਰਹਿੰਦੇ ਜੱਗੇ ਦੇ
ਉਹ ਚੰਗੇ ਲਾਉਂਦੇ
ਲੈ ਆਉਣੇ ਪੈਂਦੇ ਨੇ।
ਉਹ ਚੰਗੇ ਲਾਉਂਦੇ
ਲੈ ਆਉਣੇ ਪੈਂਦੇ ਨੇ।
ਉਧਰ ਭਰਾ ਮਨਦੀਪ ਸਿੰਘ ਦੇ ਭਰਾ ਹੈਪੀ ਸਿੰਘ ਦਾ, ਉਹਨਾਂ ਵੱਲੋਂ ਵੀ ਸਾਡੇ ਪੰਜਾਬੀ ਵੱਲੋਂ ਤੋਂ 500 ਰੁਪਏ ਦੇ ਮਾਨ ਸਨਮਾਨ ਕੀਤੇ ਗਏ ਨੇ ਤੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਤੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਇਸ ਪਰਿਵਾਰ ਵੱਲੋਂ ਬਹੁਤ ਬਹੁਤ ਸਨਮਾਨ ਦਿੱਤਾ ਗਿਆ ਜੀ।
ਵਾਹ ਵੀ ਵਾਹ, ਨਹੀਂ ਰੀਸਾਂ। ਲਓ ਚੱਲਦੇ ਕੁੱਤੇ ਨਾਲ ਰੋਜ਼ ਬੰਦਾ ਦਰਮਿਆਨ। ਕਹਿੰਦਾ ਬਰਾਬਰ ਦੀ ਜੋੜ ਵੱਜ ਗਈਆਂ ਤਕੜਾ। ਉਹ ਤੋਲਾ ਤੋਲਾ ਲੱਗਿਆ ਪਿਆ ਜੋੜਾ, ਮਿੰਟ ਮਿੰਟ ਲੰਘਦਾ ਪਹਾੜ ਤਕੜਾ।
ਧੌਣੇ ਬਗਾਨਾ ਜਦੋਂ ਮਿੱਟੀ ਤੋੜਦਾ, ਸ਼ਾਹ ਨਾਲ ਰਲਦੇ ਵੀ ਸ਼ਾਹ ਮੱਲਾਂ ਦੇ, ਇਹ ਅੱਜ ਜਲੇਬੀ ਵਾਂਗੂ ਬਣੀ ਮਿੱਤਰੋ। ਆਓ ਸੋਨੀ ਟੁੰਬ ਤੇਰੀ ਗੱਲਾਂ ਲਿਖੇ ਸੱਚੀਆਂ, ਸੁਣ ਵਾਲੀਆਂ ਕਲੀ ਕਲੀ ਮਿੱਤਰੋ। ਆਓ ਸੋਨੀ ਟੁੰਬ ਤੇਰੀ ਗੱਲਾਂ ਲਿਖੇ ਸੱਚੀਆਂ, ਸੁਣ ਵਾਲੀਆਂ ਕਲੀ ਕਲੀ ਮਿੱਤਰੋ।
ਦਰਸ਼ਕੋ, ਇੱਕ ਰਾਈਟਰ ਨੇ, ਇੱਕ ਵਿਦਵਾਨ ਨੇ ਬੜਾ ਵਧੀਆ ਲਿਖਿਆ, ਜਿਹੜਾ ਇਨਸਾਨ ਕਿਸੇ ਦੇ ਮਾਨ ਸਨਮਾਨ ਲਈ ਤਾੜੀ ਮਾਰਦਾ, ਪੂਰੀ ਜ਼ਿੰਦਗੀ ਉਹਦੇ ਮਾਨ ਸਨਮਾਨ ਲਈ ਤਾੜੀ ਵੱਜਦੀ। ਇੱਕ ਵਾਰ ਤਾੜੀ ਮਾਰ ਕੇ, ਜੇ ਕੁਸ਼ਤੀਆਂ ਦਾ ਆਨੰਦ ਆਇਆ, ਤੇ ਕੁਸ਼ਤੀ ਦੇ ਵਿੱਚ ਰਹਿ ਕੇ ਕੁਸ਼ਤੀ ਦੰਗਲ ਹੋਇਆ। ਔਰ ਨੋਟ ਕਰਦੇ ਆਈਏ ਪਿੱਛੇ ਜਿੱਥੇ ਪ੍ਰਤਿਮਾ ਦੀ ਕੁਸ਼ਤੀ ਤੇ, ਪ੍ਰਤਿਮਾ ਦੀ ਕੁਸ਼ਤੀ ਤੇ ਅੱਜ ਵੱਡਾ 100 ਰੁਪਇਆ ਲੱਗਿਆ ਹੋਇਆ ਵੀਰ ਦਵਿੰਦਰ ਸਿੰਘ ਮਾਲੀ ਅਮਰੀਕਾ ਵਾਲੇ ਵੱਲੋਂ, ਜੱਸਾ ਬੱਟੀ ਦੇ ਨਾਲ, ਭੁਪਿੰਦਰ ਅਜਨਾਲਾ। ਉਹ ਕੁਸ਼ਤੀ ਦੇ ਲਈ 3100 ਰੁਪਇਆ ਹੈ। ਐ ਨੋਟ ਕਰਦੇ ਆਈਏ ਵੀਰ ਦਵਿੰਦਰ ਸਿੰਘ ਮਾਲੀ ਕਬੱਡੀ। ਮਾਲੀ ਦੇ ਸੁਪਰ ਵੱਲੋਂ, ਇਸ ਵੱਲੋਂ।
ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਹੈਪੀ ਠੀਕਰੀਵਾਲ, ਇਹਨਾਂ ਦੇ ਭੈਣ ਮਨਦੀਪ ਕੌਰ ਜੀ ਚੇਚੀਆ, ਇਸ ਪਰਿਵਾਰ ਵੱਲੋਂ ਬਹੁਤ ਮਾਣ ਸਨਮਾਨ ਮੰਨਿਆ ਗਿਆ। ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬੱਲੇ ਬਾਰੇ ਵਾਲੇ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵੱਲੋਂ ਇਹ ਬੁਲਟ ਮੋਟਰਸਾਈਕਲ, 2,11,000 ਤੇ ਪਹਿਲਵਾਨਾਂ ਨੂੰ ਮੁੰਦੀਆਂ ਨਾਲ ਦਿੱਤੀਆਂ ਜਾਣਗੀਆਂ। ਬਾਈ ਗੁਰਪ੍ਰੀਤ ਸਿੰਘ ਜੀ ਇੰਗਲੈਂਡ।
ਵਾਹ ਵਾਹ, ਵਾਹ, ਵਾਹ। ਸਰਦਾਰ ਗੁਰਪ੍ਰੀਤ ਸਿੰਘ ਇੰਗਲੈਂਡ, ਸਰਦਾਰ ਪੁੱਤਰ ਸਾਡਾ ਬੂਟਾ ਸਿੰਘ ਜੀ।
ਪੁੱਤਰ ਸਰਦਾਰ ਚਰਨ ਸਿੰਘ ਜੀ ਫੌਜੀ, ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਕਹਿੰਦੇ ਵੀ ਬੱਲੇ ਲਾਉਣ ਵਾਲਿਆਂ ਦਾ ਬਹੁਤ ਧੰਨਵਾਦ ਕਰ ਦਿੱਤਾ, ਜਿੱਥੇ ਸਾਰੇ ਬੁਲਾਰਿਆਂ ਦੀ ਬੜੀ ਮਾਣ ਹੈ, ਉੱਥੇ ਹੀ ਕਹਿੰਦੇ ਵੀ ਮਾਲੀ ਦਾ ਬੱਲਾ 2,11,000।
200 ਰੁਪਇਆ ਪਾਉਂਦੀਆਂ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਜੁੜਨ ਦਾ ਅੱਗੇ ਗੱਲ ਕਰੋ।
ਵਾਹ ਜੀ ਵਾਹ। ਸਰਬਜੀਤ ਕੌਰ ਜੀ ਆਸਟ੍ਰੇਲੀਆ, ਮਨਪ੍ਰੀਤ ਕੌਰ ਜੀ ਆਸਟ੍ਰੇਲੀਆ, ਮਨਦੀਪ ਕੌਰ ਜੀ ਆਸਟ੍ਰੇਲੀਆ, ਬਾਈ ਹੈਪੀ ਜੀ ਠੀਕਰੀ ਇਹ ਵੀ ਬੁਲਾਰਾ ਵੀ ਮਾਣ ਕਰਦੇ ਤੇ ਲੱਖਾਂ ਰੁਪਈਆ ਆਪਣੀ ਮਿਹਨਤ ਕਮਾਈ ਦੇ ਵਿੱਚੋਂ ਇਹਨਾਂ ਵੱਲੋਂ ਝੰਡੀਆਂ ਬੰਨ੍ਹੀਆਂ ਨੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਦਰਸ਼ਕ ਵੀਰੋ, ਕਹਿੰਦੇ ਇਤਿਹਾਸ ਬਣਦਾ ਨਹੀਂ, ਇਤਿਹਾਸ ਬਣਾਇਆ ਜਾਂਦਾ। ਇੱਕ ਪ੍ਰਾਚੀਨ ਸਮੇਂ ਦੇ ਵਿੱਚ ਮੀਲੇ ਪਹਿਲਵਾਨ ਹੋਏ, ਜਿਹਨੇ ਕਹਿੰਦੇ ਚਾਰ ਪੰਜ ਵਾਰੀ ਓਲੰਪਿਕ ਦੇ ਵਿੱਚ ਗੋਲਡ ਮੈਡਲ ਜਿੱਤੇ ਨੇ, ਝੋਟੇ ਨੂੰ ਆਪਣੇ ਮੋਢੇ ਤੇ ਚੱਕ ਕੇ ਕਹਿੰਦੇ ਵਰਜ਼ਿਸ਼ ਕਰਿਆ ਕਰਦਾ ਸੀ। ਹੁਣ ਇੱਕ ਨੀ ਜੈਨ ਪਹਿਲਵਾਨ ਲੋ ਬਾਜ ਜੋ ਕਿ ਪਿਓਪਲ ਹੈ, ਇਹ ਕੁਸ਼ਤੀ ਪ੍ਰੇਮੀਓ ਮਕਸੀਕੋ ਦੇ ਕੋਲੇ ਪੈਂਦਾ ਹੈ। ਇਸ ਨਾ ਪਹਿਲਵਾਨ ਨੇ ਪੰਜ ਵਾਰੀ ਓਲੰਪਿਕ ਦੇ ਵਿੱਚੋਂ ਗੋਲਡ ਮੈਡਲ ਜਿੱਤ ਕੇ ਸਾਡੇ ਆਪਣੇ ਦੇਸ਼ ਦਾ ਨਾਮ ਕੀਤਾ, ਇੱਕ ਬਾਕੀ ਵੱਖਰਾ ਇਤਿਹਾਸ ਬਣਾਇਆ। ਤੇ ਇੱਕ ਸਾਡੀ ਜਿਹੜੀ ਭੈਣ ਹੈ, ਜੋ ਲੜਕੀ, ਉਸ ਨੇ ਵੀ ਬਹੁਤ ਵਧੀਆ ਇਤਿਹਾਸ ਦੇ ਵਿੱਚ ਪਹਿਲੀ ਵਾਰ ਬਣੇ, ਜਿਹੜੀ ਲੜਕੀ ਫਾਈਨਲ ਦੇ ਵਿੱਚ ਪਹੁੰਚੀ ਹੈ। ਇਹਨਾਂ ਦੋਨਾਂ ਖਿਡਾਰੀਆਂ ਦੇ ਨਾਂ ਤੇ ਇੱਕ ਵਾਰ ਜ਼ੋਰਦਾਰ ਤਾੜੀਆਂ ਨਾਲ ਸਾਰੇ ਵੀਰਾਂ ਨੂੰ ਬੇਨਤੀ ਹੈ।
ਵਾਹ ਵਾਹ ਵਾਹ। ਚੱਲਦੀਆਂ ਹੋਈਆਂ ਕੁਸ਼ਤੀਆਂ ਮੈਦਾਨ ਦੇ ਵਿੱਚ ਨੌਜਵਾਨਾਂ ਦਰਮਿਆਨ। ਉਧਰ ਸਾਹਮਣੇ ਜਿਹੜਾ ਕੁਸ਼ਤੀ ਦਾ ਜਿਹੜਾ ਕਿ 14 ਤਰੀਕ ਹੈ, ਪਿੰਡ ਫਗਵਾੜਾ ਦੀ ਕਪੂਰਥਲਾ ਜ਼ਿਲ੍ਹਾ ਨਿਲਾਮ ਪਿੰਡ ਰਜਵਾੜਾ ਗੌਰਵ ਮਾਛੀਵਾੜਾ ਦੇ ਪ੍ਰਵੀਨ ਕੋਠਾਰੀ। ਇਹ ਵਾਰ ਜਿਹੜਾ ਸੱਜਣ ਮਾਜਰੇ ਦੀ ਧਰਤੀ ਤੇ ਐਨੀ ਨੋਟ ਕਰਦੇ ਆਇਓ।
ਵਾਹ ਜੀ ਵਾਹ। ਭਾਈ ਹੈਪੀ ਠੀਕਰੀਵਾਲ, ਉਹਨਾਂ ਤਹਿ ਦਿਲੋਂ ਧੰਨਵਾਦ ਕਰਦੇ ਸਰਦਾਰ ਬੂਟਾ ਸਿੰਘ ਜੀ, ਜਿਨ੍ਹਾਂ ਦੇ ਸੁਪੁੱਤਰ ਦਿਲਪ੍ਰੀਤ ਸਿੰਘ ਜੀ ਆਪਣੇ 200-250 ਮਿੱਤਰਾਂ ਦੇ ਨਾਲ ਅੱਜ ਇਹ ਕੁਸ਼ਤੀ ਦੇ ਦੰਗਲ ਦਾ ਆਨੰਦ ਮਾਣ ਰਹੇ ਨੇ। ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਜਿੰਨੀ ਵੀ ਇੱਥੇ ਸੰਗਤ ਪਹੁੰਚੀ ਆ, ਸਾਰੀ ਸੰਗਤ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਧਰ ਸਾਡੇ ਸਤਿਕਾਰਯੋਗ ਟੋਡਾ ਲੰਬੜਦਾਰ ਜੀ ਮਾੜੀ ਵਾਲੇ ਕੁਸ਼ਤੀ ਦੇ ਸੱਜੇ ਹੱਥ ਨੇ ਸਰਦਾਰ ਸੁਖਵਿੰਦਰ ਸਿੰਘ ਜੀ ਢਿੱਲੋਂ, ਦੰਗਲ ਕਮੇਟੀ ਸਮਰਾਲਾ, ਉਹ ਵੀ ਖਾੜੇ ਪਾਤਸ਼ਾਹ ਦੇ ਪਹੁੰਚੇ ਨੇ, ਜਿੱਥੇ ਰਸਮ ਪਹਿਲਵਾਨਾਂ ਨੇ ਆਪਣੀ ਕੁਸ਼ਤੀ ਦੇ ਜੌਹਰ ਦਿਖਾਏ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਕਰਦਾ ਸੁਖਵਿੰਦਰ ਸਿੰਘ ਜੀ ਕਾਕਾ ਢਿੱਲੋਂ, ਕੋਲਾ ਲੰਬੜਦਾਰ ਮਾੜੀ, ਦੰਗਲ ਕਮੇਟੀ ਸਮਰਾਲਾ ਦੇ ਬਜ਼ੁਰਗਾਂ ਦਾ ਬਹੁਤ ਧੰਨਵਾਦ ਹੈ। ਉਧਰ ਚੱਲਦੀਆਂ ਹੋਈਆਂ ਕੁਸ਼ਤੀਆਂ ਮੈਦਾਨ ਦੇ ਵਿੱਚ ਵੇਖਦੇ ਕੌਣ ਜਿੱਤਣ ਦਾ ਖਾਤਾ ਹੈ।
ਹਾਂਜੀ, ਗੁਰਦੀਪ ਸਿੰਘ ਬੱਬੂ, ਹਰਦੀਪ ਸਿੰਘ USA ਤੇ ਦਲਜੀਤ ਸਿੰਘ USA, ਪੋਤਰੇ ਸਰਦਾਰ ਬਾਜ ਸਿੰਘ, ਇਹਨਾਂ ਦੇ ਪਰਿਵਾਰ ਵੱਲੋਂ 2025 ਦੇ ਲਈ ਬੁਲਟ ਮੋਟਰਸਾਈਕਲ ਤੇ ਝੰਡੀ ਦਿੱਤਾ ਗਿਆ ਹੈ ਤੇ 1 ਲੱਖ ਰੁਪਏ ਇਸ ਪਰਿਵਾਰ ਦੇ ਵੱਲੋਂ ਮੁਫਤ ਸੇਵਾ ਹੋਣੀ ਹੈ। ਤੇ ਇਸ ਪਰਿਵਾਰ ਦੇ ਨਾਮ ਤੇ ਤਾੜੀ ਮਾਰ ਕੇ 2025 ਦੀ ਝੰਡੀ ਬੰਨ੍ਹੀ ਗਈ ਹੈ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਾਡੇ ਸਟੇਜ ਤੇ ਸੁਭਾਇਮਾਨ।
ਬਾਈ, ਮੈਂ ਬੇਨਤੀ ਕਰਦਾ ਪ੍ਰਧਾਨ ਸਰਪੰਚ ਜੀ, ਕੋਈ ਅਗਲੇ ਸਾਲ ਸਰੋਪਾ ਉੱਠਿਆ ਹੈ? ਤੇ ਅਗਲੇ ਸਾਲ ਕਿਸੇ ਨੇ ਅਨਾਉਂਸਮੈਂਟ ਕਰਵਾਈ ਹੈ?
ਹਾਂਜੀ, ਹਾਂਜੀ, ਆਪ ਬੋਲੇ, ਆਪ ਬੋਲੇ ਜੀ।
ਦੁਬਾਰਾ ਫੇਰ ਬੋਲ ਦਿਓ ਇੱਕ ਵਾਰੀ। ਭਾਈ, ਉਹ ਬੜੀ ਪਾਣੀ ਕੁੜੀ ਦੇ ਗਾੜੀ ਜਦੋਂ ਦੁਬਾਰਾ ਪੈਰ
ਗੁਰਦੀਪ ਸਿੰਘ ਬੱਬੂ ਜੀ।
ਹਾਂਜੀ।
ਹਰਜੀਤ ਸਿੰਘ USA।
ਠੀਕ ਹੈ ਜੀ।
ਦਲਜੀਤ ਸਿੰਘ USA note ਕਰਿਓ ਜੀ।
ਹਾਂਜੀ।
ਤੇ ਪੋਤਰੇ ਸਰਦਾਰ ਬਾਬੂ ਸਿੰਘ, ਅਗਲੇ ਸਾਲ 2025 ਲਈ ਇਹਨਾਂ ਦੇ ਪਰਿਵਾਰ ਵੱਲੋਂ ਬੁਲਟ ਮੋਟਰਸਾਈਕਲ ਝੰਡੀ ਦੀ ਸੇਵਾ, ਨੋਟ ਕਰਿਓ ਜੀ।
ਬੋਲੇ ਸੋ ਨਿਹਾਲ।
ਨਾਲ ਹੀ 1 ਲੱਖ ਰੁਪਏ ਸੇਵਾ ਇਸ ਪਰਿਵਾਰ ਵੱਲੋਂ ਮੁਫਤ ਸੇਵਾ ਕੀਤੀ ਜਾਣੀ ਹੈ। ਉਹ ਵੀ ਸੇਵਾ ਮਹਾਰਾਜ ਜੀ ਪ੍ਰਵਾਨ ਕਰਨੀ। ਤੇ ਸੰਤ ਸਿੰਘ ਜੀ ਪ੍ਰਧਾਨ ਸਾਹਿਬ ਤੇ ਸਾਡੇ ਸਤਿਕਾਰਯੋਗ ਹਰੀ ਸਿੰਘ ਜੀ ਪ੍ਰਧਾਨ ਜੀ ਤੇ ਦੋਸ਼ੀ ਵੀਰ ਜੀ ਬੈਠੇ ਨੇ, ਹੋਰ ਵੀ ਕਰਤਾਰ ਸਿੰਘ ਜੀ ਬੜੇ ਲਾਣੇ ਵਾਲਿਆਂ ਦਾ ਪਰਿਵਾਰ, ਸਾਡੇ ਬੜੇ ਹੀ ਸਤਿਕਾਰਯੋਗ ਪਰਮਿੰਦਰ ਸਿੰਘ ਜੀ ਸਾਹਿਬ, ਇਹਨਾਂ ਦੇ ਨਾਲ ਸਾਡੇ ਵੀਰ ਜੀ ਬੈਠੇ ਨੇ।
ਬਈ ਸਾਡੇ ਜੱਸਾ ਗਰੇਵਾਲ ਸਾਹਿਬ ਜੀ,
ASI, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ।
ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੈਪੀ ਵੀਰ ਜੀ, ਉਹ ਪਰਿਵਾਰ ਹੈ। ਮਨਪ੍ਰੀਤ ਕੌਰ ਜੀ, ਮਨਦੀਪ ਕੌਰ ਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵੱਲੋਂ ਇਹ ਬੁਲਟ ਮੋਟਰਸਾਈਕਲ ਦੀ ਸੇਵਾ ਕੀਤੀ ਗਈ ਹੈ। ਅਗਰ ਬੜਾ ਤਕੜਾ ਯੁੱਧ ਹੋ ਰਿਹਾ ਹੈ। ਦੇਖੋ ਜਿਹੜਾ ਪਹਿਲਵਾਨ ਹੈ, ਕੁਸ਼ਤੀ ਜਿੱਤ ਪ੍ਰਾਪਤ ਕਰਦਾ ਹੈ। ਕਹਿੰਦਾ ਮਾਇਆ ਦੋ ਪ੍ਰਕਾਰ ਦੀ, ਦੋ ਦਸਾਂ ਦੇ ਰਾਹ, ਇੱਕ ਮਿਲਾਵੇ ਰਾਮ ਨੂੰ, ਇੱਕ ਨਰਕ ਲੈ ਜਾਂਦਾ। ਕਹਿੰਦੇ ਮਾਇਆ ਲੱਖਾਂ ਕਰੋੜਾਂ ਲੋਕਾਂ ਕੋਲੇ ਹੈ, ਇੱਕ ਤਾਂ ਕਹਿੰਦੇ ਮਾਇਆ ਰੱਬ ਨੂੰ ਮਿਲਾ ਦਿੰਦੀ ਹੈ, ਇੱਕ ਨਰਕਾਂ ਦੇ ਵਿੱਚ ਲੈ ਜਾਂਦੀ ਹੈ। ਇਹ ਜਿਹੜੇ ਮੇਰੇ ਵੀਰ ਮਹਾਂਪੁਰਸ਼ਾਂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ, ਆਪਣੀ ਮਾਇਆ ਸਾਂਝੀ ਕਰ ਰਹੇ ਨੇ। ਆਪਣੇ ਸੰਸਾਰ ਦੇ ਵਿੱਚ ਕੌਣ ਵਾਸਤਾ ਆਇਆ? ਕਹਿੰਦਾ ਮੈਂ ਮੁਰਦਿਆਂ ਦੇ ਮੂੰਹਾਂ ਚੋਂ ਪੈਸੇ ਕੱਢੇ। ਇੱਕ ਕਵੀ ਨੇ ਬਹੁਤ ਸੋਹਣਾ ਲਿਖਿਆ ਹੈ, ਕਹਿੰਦਾ ਮੁਰਦਿਆਂ ਦੇ ਮੂੰਹਾਂ ਚੋਂ ਪੈਸੇ ਸਭ ਕੌਰੂ ਨੇ ਕੱਢੇ, ਜਦੋਂ ਮੌਤ ਮਿਲ ਪਈ ਆ, ਚਾਰੀ ਭਰੇ ਖਜ਼ਾਨੇ ਸੱਟੇ, ਤੁਰ ਖਾਲੀ ਹੱਥ ਗਿਆ, ਨਾਲ ਲਿਜਾ ਨਹੀਂ ਸਕਿਆ ਧੇਲਾ। ਇੱਥੇ ਆਉਣ ਜਾਣ ਵਾਲਿਆ ਦੁਨੀਆ ਚੌਕ ਦਿਨਾਂ ਦਾ ਮੇਲਾ, ਇੱਥੇ ਆਉਣ ਜਾਣ ਵਾਲਿਆ ਦੁਨੀਆ ਚੌਕ ਦਿਨਾਂ ਦਾ ਮੇਲਾ। ਤਾਂ ਆਪਣੀ ਮਾਇਆ ਨੂੰ ਸਾਂਭੀ ਕਰਿਆ ਕਰੋ।
ਨਹੀਂ ਅਮਸਾ, ਚੱਲਦੀਆਂ ਹੋਈਆਂ ਦੋ ਕੁਸ਼ਤੀਆਂ ਮੈਦਾਨ ਦੇ ਵਿੱਚ। ਕਹਿੰਦਾ ਉਹਨਾਂ ਨੂੰ ਬਲੀ ਰੰਗ ਰੰਗ ਦਾ ਪਤਾ ਹੈ।
ਉਹ ਕਿਹੜੇ ਦਿਨਾਂ ਜੋਗਾ ਸਾਨੂੰ ਸਭ ਦਾ ਪਤਾ।
ਕਹਿੰਦਾ ਉਧਰੋਂ ਸ਼ਿਕਾਰੀ ਮਾਰਾ ਸਹਿ ਉੱਠਿਆ।
ਉਹ ਜਿੰਨੇ ਉੱਥੇ ਸਾਡੇ ਨਾਲ ਰਹਿ ਕੇ ਉੱਠਿਆ।
ਚਲੋ ਨਾਲ ਬੈਠੀ ਅਸੀਂ ਪੂਰੀ ਤੇ ਰੱਖਿਆ।
ਉਹ ਮਾਰਿਆ ਖਾਲਸਾ ਸਫਾਰੀ ਨੇ।
ਅਸੀਂ ਘਾਟੇ ਆਂਗੇ, ਸਾਡੇ ਦਾ ਵੀ ਘਾਟ ਕੋਈ ਨਾ।
ਜੋ ਠੱਗੀ ਸਾਡੇ ਨਾਲ ਲਾਇਆ।
ਜੋ ਚਮਾਰ ਨਹੀਂ ਪਏ, ਠੱਗੀ ਸਾਡੇ ਨਾਲ ਲਾਵੇ ਜੋ ਚਮਾਰ ਨਹੀਂ ਪਏ। ਬਹੁਤ ਖੁਸ਼ਾਮਦੀ।
ਪੰਨਾ ਡਾਕਟਰ ਸਾਹਿਬ ਜੀ, ਉਹ ਵੀ ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਣ ਸਨਮਾਨ ਕਰਦੇ ਨੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਤੇ ਦੇਖੋ ਜਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਹੈ।
ਵਾਕਈ ਚੱਲਦੀਆਂ ਹੋਈਆਂ ਕੁਸ਼ਤੀਆਂ ਮੈਦਾਨ ਦੇ ਵਿੱਚ 26 ਤਰੀਕ ਸਰਸਾ ਨਗਰ, ਜਿਹੜਾ ਰੋਪੜ ਦਾ ਦੰਗਲ ਹੋਏਗਾ, ਜਿੱਥੇ ਜੱਸਾ ਪੱਟੀ, ਮਹਿੰਦਰ ਕੈਂਸਰ, ਰਮੇਸ਼ ਕੋਰੀਆ ਝੱਜਰ ਤੇ ਡੇਰਾ ਬਾਬਾ ਨਾਨਕ ਕਰਮਾ ਗੁੱਜਰ, ਸੇਵਾ ਮਹਾਰਾਸ਼ਟਰ, ਮਨੀਸ਼ ਮਹਾਰਾਸ਼ਟਰ, ਸੇਵਾ ਮਹਾਰਾਸ਼ਟਰ ਬੰਦੇ ਵੱਲ ਪੁੱਜੇ ਹੈ। ਐ ਨੋਟ ਕਰ ਲਿਆ ਜੀ। ਬਹੁਤ ਚੱਲਦੀਆਂ ਹੋਈਆਂ
ਬੜਾ ਔਖਾ ਹੋ ਜਾਂਦਾ ਹੈ, ਕਿਉਂਕਿ ਅੱਜ ਇਹਨਾਂ ਦੀ ਡਿਊਟੀ ਬੋਲਦੀ ਹੈ। ਰੁਸਤਮ ਪਹਿਲਵਾਨ ਨੇ ਪੁਆਇੰਟ ਤੇ ਨਜ਼ਰ ਕੁਸ਼ਤੀ ਹੁੰਦੀ ਹੈ, ਫਿਰ ਇਹਨਾਂ ਨੂੰ ਜਿੱਤ ਹਾਰ ਦਾ ਬੜਾ ਔਖਾ ਹੋ ਜਾਂਦਾ ਹੈ। ਤੇ ਅੱਜ ਬੜੇ ਬੜੇ ਚੈਨਲ ਚੱਲਦੇ ਨੇ ਤੇ ਜਿਹੜੀ ਖਬਰ ਮੁੱਕਾਂ ਤੇ ਪਹੁੰਚ ਜਾਂਦੀ ਹੈ। 5 ਮਿੰਟ ਪਹਿਲਾਂ ਪੱਗ ਪੱਗ ਪਹਿਲਾਂ ਜੋੜਾ ਪਹਿਲਵਾਨ ਦਿੱਤੇ ਜਾ ਰਹੇ ਨੇ। ਰੈਫਰੀ ਵੀ ਨੋਟ ਕਰੋ ਜੀ। ਬਹੁਤ ਵਧੀਆ ਤਰ੍ਹਾਂ ਦੇ ਰੁਸਤਮ ਪਹਿਲਵਾਨ ਪੰਜਾਬ ਦੀਆਂ ਸਿੰਘਾਂ ਦੇ ਬੱਲੇ ਬੱਲੇ ਕਰਵਾਉਂਦੇ। ਅੱਜ ਇਹਨਾਂ ਨੂੰ ਪੱਗ ਵਾਲਾ ਦਿੱਤਾ ਜਾ ਰਿਹਾ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਵਧੀਆ ਕੁਸ਼ਤੀ ਚੱਲਦੀ, ਦੇਖੋ ਮੁੰਡਾ ਪਹਿਲਵਾਨ ਕਿਸ ਤਰ੍ਹਾਂ ਕਰਦਾ ਹੈ। ਮੈਂ ਸਮੁੱਚੀ ਪ੍ਰਬੰਧਕ ਕਮੇਟੀ ਦੀ ਛੋਟਾ ਕਮੇਟੀ ਦਾ ਸਭ ਨੂੰ ਸਮੂਹ ਨਗਰ ਵਾਸੀ ਪਿੰਡ ਠੀਕਰੀਵਾਲ ਦੀ ਪੰਚਾਇਤ ਨੇ। ਵਾਹ ਵਾਹ। ਕਹਿੰਦੇ ਜਦੋਂ ਪਹਿਲਵਾਨਾਂ ਦੀ ਤਾਕਤ ਵੱਧ ਜਾਵੇ, ਉਹ 100 ਜੋਰਾਂ ਦੇ ਨਾਲ ਜੋਰ ਲੱਗ ਜਾਂਦਾ ਹੈ, 100 ਜੋਰਾਂ ਦੇ ਨਾਲ ਜੋਰ ਲੱਗ ਜਾਂਦਾ ਹੈ। ਬਹੁਤ ਵਧੀਆ ਦੋਨਾਂ ਪਹਿਲਵਾਨਾਂ ਦੀ ਟੱਕਰ ਵੱਜੀ ਹੈ। ਉਧਰ ਨੂੰ ਕਈ ਇਹ ਹੈ ਕੁਸ਼ਤੀ। ਕਹਿੰਦੇ ਕੁਸ਼ਤੀ ਕੁਸ਼ਤੀ ਹਰ ਕੋਈ ਕਰਦਾ ਹੈ, ਪਰ ਕੁਸ਼ਤੀ ਕਰਨੀ ਔਖੀ ਹੈ। ਮਨ ਮਾਰ ਸਾਹ ਗਵਾਵੇ, ਉਹਨਾਂ ਲਈ ਫਿਰ ਸੌਖੀ ਹੈ। ਮਨ ਮਾਰ ਸਾਹ ਗਵਾਵੇ, ਉਹਨਾਂ ਲਈ ਫਿਰ ਸੌਖੀ ਹੈ।
ਕਹਿੰਦਾ ਤੂੰ ਬੜੇ ਸਰੀਰ
ਉਹ ਮਾਰਦੇ ਨੇ ਡੰਡ ਵਾਲੇ ਖਿੱਚ ਲੈ ਪੌੜੀਆਂ।
ਇੱਥੇ ਪਹਿਲਾ ਜਾਰੀ।
ਨਾਲ ਦੰਗਲਾਂ ਦੀ ਕਰਦੇ।
ਮਿਹਨਤਾਂ ਦੇ ਨਾਲ ਯਾਰੋ,
ਛਿੰਨੇ ਰਹਿਣ ਕਰਦੇ।
ਮਿਹਨਤਾਂ ਦੇ ਨਾਲ ਯਾਰੋ,
ਛਿੰਨੇ ਰਹਿਣ ਕਰਦੇ। ਵਾਕਿਆ ਮੱਲਯੁੱਧ ਹੋ ਗਿਆ ਠੀਕਰੀਵਾਲ ਦੀ ਧਰਤੀ ਤੇ। ਵਾਹ ਵੀ ਵਾਹ, ਨਹੀਂ ਉਹ ਸਭ ਚੱਲਦੀ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ।
ਵੇਖ ਲਿਆ ਗਰਾਊਂਡ ਦੇ ਅੰਦਰ ਹੱਥ।
ਬਹੁਤ ਸੋਹਣੀ ਹੋਈ ਹੈ।
ਐਸੇ ਮੁੱਖ ਜੰਮਿਆ ਬੱਚੇ ਹੀ ਕਰਦੇ।
ਉਹ ਲੋਕਾਂ ਦੇ ਨਾਲ ਦਾ ਬੱਚਾ ਉਹ ਲੋਕਾਂ ਫਾਹੀ ਕਰਦਾ।
ਕਹਿੰਦਾ ਬਾਜਾ ਤੋਂ ਬਾਅਦ ਹੀ ਜਾਂਦੇ।
ਨਾ ਕਿ ਬੱਚੇ ਕਿਆ ਦੇ।
ਜਿਸ ਵਾਲੇ ਕੋਠੀ ਲਾਵੇ ਵਿੱਚ ਮੈਦਾਨੀ।
ਪੁੱਤ ਪੰਜਾਂ ਮਾਵਾਂ ਦੇ।
ਪੁੱਤ ਪੰਜਾਂ ਮਾਵਾਂ ਦੇ। ਚੱਲਦੇ ਹੋਏ ਕੁਸ਼ਤੀਆਂ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ। ਵੇਖ ਲਿਆ ਗਰਾਊਂਡ ਦੇ ਅੰਦਰ ਹੱਥ। ਵਾਪਸ ਚਲੀ ਹੈ, ਵਾਪਸ ਚਲੀ ਹੈ। ਔਰ ਉਹ ਕੋਈ ਮਾਰਿਆ ਹੋਇਆ ਹੈ। ਬਹੁਤ ਹੀ ਬਹੁਤ ਬਹੁਤ ਧੰਨਵਾਦ ਹੈ। ਔਰ ਉਹ ਕਬੱਡੀ ਦਾ ਵਾਹ ਬਈ ਵਾਹ।
ਪਹਿਲੇ ਧੰਨਵਾਦ ਕਰਦਾ ਸਾਡੇ ਸਰਦਾਰ ਦੇ ਪ੍ਰਧਾਨ ਸਰਦਾਰ
ਸਰਦਾਰ ਸਿੰਘ ਜੀ ਤੇ ਸਰਦਾਰ ਸੁਖਦੇਵ ਸਿੰਘ ਜੀ ਮੀਤ ਪ੍ਰਧਾਨ ਸਾਹਿਬ, ਨੇਤਾ ਸਿੰਘ ਜੀ ਲੰਬੜਦਾਰ ਸਾਹਿਬ, ਹਰੀ ਸਿੰਘ ਜੀ ਕਮੇਟੀ ਮੈਂਬਰ ਸਾਬਕਾ ਪ੍ਰਧਾਨ, ਬੁੱਧ ਸਿੰਘ ਜੀ ਕਮੇਟੀ ਮੈਂਬਰ, ਜੀਤ ਸਿੰਘ ਜੀ ਲੰਬੜਦਾਰ ਸਾਹਿਬ, ਪ੍ਰੇਮ ਸਿੰਘ ਜੀ ਕਮੇਟੀ ਮੈਂਬਰ, ਜੱਸਾ ਸਿੰਘ ਜੀ ਲੰਬੜਦਾਰ ਸਾਹਿਬ, ਮੁਖਤਿਆਰ ਸਿੰਘ ਜੀ ਕਮੇਟੀ ਮੈਂਬਰ, ਸਾਡੇ ਮੁਖਤਿਆਰ ਸਿੰਘ ਜੀ ਫੌਜੀ ਸਾਹਿਬ ਕਮੇਟੀ ਮੈਂਬਰ, ਦੇਵ ਸਿੰਘ ਜੀ ਸਾਬਕਾ ਪ੍ਰਧਾਨ, ਸਰਦਾਰ ਹਰਜੀਤ ਸਿੰਘ ਜੀ ਕਮੇਟੀ ਮੈਂਬਰ, ਸਰਦਾਰ ਰਣਜੀਤ ਸਿੰਘ ਜੀ, ਇਹਨਾਂ ਦਾ ਅਸੀਂ ਪਹਿਲਾਂ ਧੰਨਵਾਦ ਕਰਦੇ ਹਾਂ। ਸਰਪੰਚ ਕਰਨੈਲ ਸਿੰਘ ਜੀ, ਬਾਈ ਬੁੱਧ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵਧੀਆ ਜੋੜਾ ਲਾਉਣ ਦੀ ਸੇਵਾ ਕੀਤੀ ਹੈ, ਸਰਦਾਰ ਹਰੀ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵਧੀਆ ਪਰਚੀ ਫੜਾਉਣ ਦੀ ਸੇਵਾ ਕੀਤੀ ਹੈ, ਜੱਸਾ ਪਹਿਲਵਾਨ ਪੱਟੀ ਪੁੱਜਿਆ, ਭੁੱਪੇ ਪਹਿਲਵਾਨ ਜਵਾਬ ਪੁੱਜਿਆ, ਤੇ ਸਾਡੇ ਵਿੱਚ ਪਿੱਟ ਪਹਿਲਵਾਨ ਫਗਵਾੜਾ, ਮੇਜਾ ਪਹਿਲਵਾਨ ਜੀ ਰਾਣਾ, ਮਨਜੀਤ ਖੱਤਰੀ, ਪ੍ਰਵੀਨ ਪਹਿਲਵਾਨ ਜੀ ਕੁਹਾਲੀ, ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵੱਡੇ ਲਾਣੇ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਲਾਲ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਮਨਾਕਰ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਸੱਜਣ ਸਿੰਘ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਝੰਡੇ ਲਾ ਕੇ ਇਹਨਾਂ ਦੋਸਤਾਂ ਪਹਿਲਵਾਨਾਂ ਦੇ ਚਰਨ ਪਵਾਏ ਨੇ ਠੀਕਰੀਵਾਲ ਦੀ ਪਵਿੱਤਰ ਧਰਤੀ ਦੇ ਉੱਤੇ। ਜਿੰਨੀ ਵੱਡੀ ਸੰਗਤ ਆਉਂਦੀ ਹੈ, ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਵੱਖ ਵੱਖ ਦੰਗਲ ਕਮੇਟੀਆਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਜਿਨ੍ਹਾਂ ਜਿਨ੍ਹਾਂ ਮੇਰੇ ਵੀਰਾਂ ਨੇ, ਸਾਡੇ ਬੁਲਾਰਿਆਂ ਨੇ, ਸਾਡੇ ਕਮੈਂਟੀਆਂ ਦੇ ਵੱਡੇ ਮਾਨ ਸਨਮਾਨ ਕੀਤੇ ਨੇ, ਉਹਨਾਂ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇੱਕ ਵਾਰੀ ਆਪਾਂ ਸੰਤ ਬਾਬਾ ਜੋ ਕਿ ਗੋਬਿੰਦ ਦੇਵ ਮਹਾਰਾਜ ਜੀ ਦੇ ਨਾਤੇ ਸਾਰੀ ਸੰਗਤ ਨੂੰ ਬੇਨਤੀ ਹੈ, ਜੈਕਾਰਾ ਲਗਾਉਣਾ, ਤੁਸੀਂ ਜੈਕਾਰੇ ਦਾ ਜਵਾਬ ਜੈਕਾਰੇ ਦੇ ਵਿੱਚ ਦੇਣਾ ਹੈ। ਧੰਨ ਧੰਨ ਬਾਬਾ ਗੋਬਿੰਦ ਦੇਵ ਮਹਾਰਾਜ ਕੀ, ਬੋਲ ਨਗਰ ਖੇੜੇ ਕੀ, ਬੋਲ ਪਵਨ ਪੁੱਤਰ ਹਨੂਮਾਨ ਬਜਰੰਗਬਲੀ ਮਹਾਰਾਜ ਕੀ ਜੈ। ਭਾਈ, ਇਹ ਨਾ ਸਮਝੋ ਕੁਸ਼ਤੀਆਂ ਕਿਤੇ ਬਰਾਬਰ ਨਾ ਰਹਿ ਜਾਣ। ਜੇ ਮੱਲ ਬਰਾਬਰ ਦੇ ਹੁੰਦੇ ਨੇ ਤਾਂ ਕੁਸ਼ਤੀਆਂ ਬਰਾਬਰ ਰਹਿੰਦੀਆਂ ਨੇ। ਜੇ ਇੱਕ ਹੋਵੇ ਮਾੜਾ, ਇੱਕ ਹੋਵੇ ਤਕੜਾ, ਤਕੜਾ 1 ਮਿੰਟ 'ਚ ਕੁਸ਼ਤੀ ਜਿੱਤ ਜਾਂਦਾ, ਤਕੜਾ 1 ਮਿੰਟ 'ਚ ਕੁਸ਼ਤੀ ਜਿੱਤ ਜਾਂਦਾ। ਵਾਕਿਆ ਬਰਾਬਰ ਦੇ ਜੋੜ ਤੇ ਪਹਿਲਵਾਨ ਨੇ, ਕੁਸ਼ਤੀ ਬਰਾਬਰ। ਬਰਾਬਰ। ਵਾਹ ਜੀ ਵਾਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਾਰੀ ਸੰਗਤ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਮੁੱਚੀ ਪ੍ਰਬੰਧਕ ਕਮੇਟੀ ਦਾ।
ਉਹਦੇ ਵੱਲੋਂ ਵੀ ਸਮਾਂ ਸਮਾਪਤ। ਲੈ ਉਹਦੇ ਕੁਸ਼ਤੀਆਂ ਵੀ ਬਰਾਬਰ ਹੈ, ਨੋਟ ਕਰਿਓ, ਦੋਨਾਂ ਕੁਸ਼ਤੀਆਂ ਜਿਹੜੀਆਂ ਬਰਾਬਰ ਹੈ। ਬਹੁਤ ਬਹੁਤ ਧੰਨਵਾਦ ਹੈ ਸਾਰੀ ਸੰਗਤ ਦਾ। ਜਿਹੜਾ ਆਪ ਦੇ
ਠੀਕ ਹੈ ਜੀ। ਧੰਨ ਧੰਨ ਵੀਰਪੁਰ ਜੀ, ਧੰਨ ਧੰਨ ਆਸਟ੍ਰੇਲੀਆ ਉਹਨਾਂ ਵੱਲੋਂ ਇਹ ਬਹੁਤ ਬਹੁਤ ਵੱਡੀ ਸੇਵਾ ਕੀਤੀ ਹੈ। ਧੰਨ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇੱਕ ਵਾਰੀ ਸੰਤ ਬਾਬਾ ਗੋਬਿੰਦ ਸਿੰਘ ਮਹਾਰਾਜ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਭਗਤੀ ਕੀਤੀ ਹੈ। ਅੱਜ ਮੇਲੇ ਲੱਗੇ ਨੇ। ਇੱਕ ਵਾਰੀ ਸਮਾਪਤੀ ਦਾ ਜੈਕਾਰਾ ਲਾਈਏ, ਜੈਕਾਰੇ ਦਾ ਜਵਾਬ ਜੈਕਾਰੇ ਦੇ ਵਿੱਚ ਦੇਣਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਬੂਟਾ ਸਿੰਘ ਭਾਂਬਰੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬੇਬੇ ਮਾਵੀ ਦਾ ਬਹੁਤ ਬਹੁਤ ਧੰਨਵਾਦ ਹੈ। ਵੱਡੇ ਮਾਣ, ਵੱਡੇ ਮਾਣ ਸਨਮਾਨ ਜਿਹੜੇ ਤੁਸੀਂ, ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਹੈ।
ਵੀਰੇ ਹੋ ਸਾਈਡ। ਹਾਂਜੀ ਸਰ, ਹਾਂਜੀ ਸਰ।